ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ 2025 ਦੇ ਲਈ ਤਿਆਰੀ ਸ਼ੁਰੂ ਕੀਤੀ ਹੋਈ ਹੈ। ਤਾਂ ਉਹਦੇ ਵਿੱਚ ਬੇਟਾ ਸਾਲ 2024 ਦੇ ਵਿੱਚ ਜਿਹੜਾ ਪੰਜਾਬੀ ਵਾਲਾ ਪੇਪਰ ਆਇਆ ਸੀਗਾ, ਉਹ ਪੇਪਰ ਆਪਾਂ ਸ਼ੁਰੂ ਕੀਤਾ। ਪਹਿਲਾ ਪੈਰਾ ਕਰ ਲਿਆ ਸੀ। ਹੁਣ ਆਪਾਂ ਬੇਟਾ ਉਹਦੇ ਪੰਜਾਬੀ ਦੇ 2 ਨੰਬਰ ਪੈਰੇ ਦੇ ਉੱਤੇ ਪਹੁੰਚ ਗਏ। ਚਾਰ ਪੈਰੇ ਆਉਂਦੇ ਆ, ਜਿਹਦੇ ਵਿੱਚ ਬੇਟਾ ਹਰ ਪੈਰੇ 'ਚ ਪੰਜ ਪੰਜ ਸਵਾਲ ਹੁੰਦੇ ਆ। ਤੇ ਆਪਾਂ ਹੁਣ 2 ਨੰਬਰ ਪੈਰਾ ਜਿਹੜਾ ਕਰਨ ਲੱਗੇ ਆ, ਧਿਆਨ ਦੇ ਨਾਲ ਪੜ੍ਹਨਾ ਬੇਟਾ ਇਹਨੂੰ, ਤਾਂ ਕਿ ਅਸੀਂ ਇਹਦੇ ਪ੍ਰਸ਼ਨਾਂ ਦੇ ਉੱਤਰ ਆਸਾਨੀ ਨਾਲ ਦੇ ਸਕੀਏ। ਤਾਂ ਬੇਟਾ ਦੇਖੋ ਕੀ ਕਹਿੰਦਾ ਪਿਆ। ਕਹਿੰਦਾ, ਵਿਨਮਰਤਾ ਇੱਕ ਮਹਾਨ ਗੁਣ ਹੈ। ਇਸ ਦਾ ਅਰਥ ਹੈ ਵਿਨਮਰ, ਕੋਮਲ ਅਤੇ ਸੁਸ਼ੀਲ ਹੋਣਾ। ਇਹ ਘਮੰਡੀ ਹੋਣ ਦੇ ਉਲਟ ਹੈ। ਇਹ ਸਵੈਮ ਓਬਲੀਕ ਖੁਦ ਉੱਤੇ ਨਿਯੰਤਰਣ ਰੱਖਣ ਦੀ ਗੁਣਵੱਤਾ ਹੈ, ਮਤਲਬ ਆਪਣੇ ਆਪ ਦੇ ਉੱਤੇ ਨਿਯੰਤਰਣ ਰੱਖਣ ਦੀ ਗੁਣਵੱਤਾ ਵਿਨਮਰਤਾ ਜਿਹੜੀ ਹੈ, ਠੀਕ ਹੈ। ਅਜਿਹਾ ਵਿਅਕਤੀ ਜਿੱਦੀ ਨਹੀਂ ਹੁੰਦਾ। ਉਹ ਦੂਜਿਆਂ ਤੋਂ ਸਲਾਹ ਲੈਂਦਾ ਹੈ ਅਤੇ ਉਹਨਾਂ ਦੇ ਅਨੁਭਵ ਤੋਂ ਸਿੱਖਦਾ ਹੈ। ਕੌਣ? ਵਿਨਮਰ ਵਿਅਕਤੀ, ਠੀਕ ਹੈ। ਉਹ ਆਪਣਾ ਸਵੈਮ ਖੁਦ ਦਾ ਮਾਹਿਰ ਵਿਸ਼ੇਸ਼ੱਗ ਹੈ। ਉਹ ਆਸਾਨੀ ਨਾਲ ਨਾਰਾਜ਼ ਨਹੀਂ ਹੁੰਦਾ। ਇੱਕ ਵਿਨਮਰ ਵਿਅਕਤੀ ਆਪਣੀਆਂ ਗਲਤੀਆਂ ਅਤੇ ਕਮੀਆਂ ਨੂੰ ਮੁਸਕਾਨ ਨਾਲ ਸਵੀਕਾਰ ਕਰਦਾ ਹੈ, ਕਿਉਂਕਿ ਉਹ ਆਤਮ ਕੇਂਦਰਿਤ ਨਹੀਂ ਹੈ। ਇਸ ਲਈ ਉਹ ਵਿਚਾਰਵਾਨ ਹੈ। ਤਾਂ ਵਿਨਮਰ ਵਿਅਕਤੀ ਹੈ ਜਿਹੜਾ ਬੇਟਾ ਵਿਚਾਰਵਾਨ ਵੀ ਹੁੰਦਾ ਹੈ। ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਖਦੇ ਹਾਂ ਕਿਵੇਂ ਆਉਣਗੇ। ਤਾਂ ਬੇਟਾ ਇਹਦਾ ਪਹਿਲਾ ਪ੍ਰਸ਼ਨ ਹੀ ਹੈਗਾ ਆ, ਕਹਿੰਦਾ ਵਿਨਮਰਤਾ ਇੱਕ ਮਹਾਨ ਖਾਲੀ ਥਾਂ ਹੈ। ਬੇਟਾ ਗੁਣ ਆ, ਬੁਰਾਈ ਆ, ਪਾਪ ਆ ਜਾਂ ਦੋਸ਼ ਆ? ਤਾਂ ਪੈਰੇ ਦੇ ਅਨੁਸਾਰ ਉਹਨੇ ਕੀ ਕਿਹਾ? ਗੁਣ ਆ ਵਿਨਮਰਤਾ ਜਿਹੜਾ, A1 ਨੂੰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਹੁਣ ਇਹਦਾ 2 ਨੰਬਰ ਸਵਾਲ ਕੀ ਕਹਿੰਦਾ ਪਿਆ? ਕਹਿੰਦਾ ਵਿਨਮਰਤਾ ਦਾ ਅਰਥ ਹੈ ਅੱਖੜ ਹੋਣਾ, ਨਿਮਰ ਹੋਣਾ, ਕਰੂਰ ਹੋਣਾ, ਦਇਆਹੀਨ ਹੋਣਾ। ਤਾਂ ਵਿਨਮਰਤਾ ਦਾ ਅਰਥ ਕੀ ਹੈਗਾ? ਨਿਮਰ ਹੋਣਾ, ਠੀਕ ਹੈ। ਗੱਲ ਸਮਝ ਲੱਗ ਗਈ? ਵਿਨਮਰਤਾ ਦਾ ਕੀ ਅਰਥ ਹੈਗਾ? ਨਿਮਰ ਹੋਣਾ। ਅੱਗੇ ਬੇਟਾ ਅਗਲਾ ਸਵਾਲ ਆ ਗਿਆ, ਕਹਿੰਦਾ ਵਿਨਮਰ ਵਿਅਕਤੀ ਖਾਲੀ ਥਾਂ ਤੋਂ ਸਿੱਖਦਾ ਹੈ। ਤਾਂ ਆਪਾਂ ਬੇਟਾ ਪੈਰੇ 'ਚ ਪੜ੍ਹਿਆ ਸੀਗਾ ਵੀ ਉਹ ਦੂਜਿਆਂ ਦੇ ਅਨੁਭਵ ਤੋਂ ਵੀ ਸਿੱਖਦਾ ਆ, ਠੀਕ ਹੈ। ਤਾਂ ਵਿਨਮਰ ਵਿਅਕਤੀ ਦੂਜਿਆਂ ਦੇ ਅਨੁਭਵ ਤੋਂ ਸਿੱਖਦਾ ਹੈ, ਠੀਕ ਹੈ, ਅਨੁਭਵ ਤੋਂ ਵੀ ਸਿੱਖਦਾ ਹੈ।
ਅੱਗੇ ਆ ਗਿਆ ਬੇਟਾ ਅਗਲਾ ਸਵਾਲ, ਕਹਿੰਦਾ ਘਮੰਡ ਕਿਸ ਦਾ ਸਮਾਨਾਰਥਕ ਹੈ? ਘਮੰਡ ਹੈ ਜਿਹੜਾ ਕਿਸ ਦਾ ਸਮਾਨਾਰਥਕ ਹੈ? ਵਿਨਿਮਰ ਦਾ, ਕੋਮਲ ਦਾ, ਸੁਸ਼ੀਲ ਦਾ ਜਾਂ ਅੱਖੜ ਦਾ? ਤਾਂ ਅੱਖੜ ਦਾ ਸਮਾਨਾਰਥਕ ਸ਼ਬਦ ਆ ਬੇਟਾ ਘਮੰਡ ਆ ਜਿਹੜਾ, ਠੀਕ ਹੈ। ਤਾਂ ਅੱਗੇ ਬੇਟਾ ਆ ਗਿਆ ਸਵਾਲ ਨੰਬਰ, ਲਾਸਟ ਸਵਾਲ ਆ ਗਿਆ ਇਹਦਾ, ਕਹਿੰਦਾ ਜਿੱਦੀ ਦਾ ਵਿਰੋਧੀ ਹੈ। ਜਿੱਦੀ ਦਾ ਵਿਰੋਧੀ ਬੇਟਾ ਅਟਲ, ਕਠੋਰ, ਸਵੈ ਇੱਛਾਚਾਰੀ ਤੇ ਸਹਿਮਤ। ਤਾਂ ਜਿੱਦੀ ਦਾ ਵਿਰੋਧੀ ਕੀ ਬਣੂਗਾ ਬੇਟਾ? ਸਹਿਮਤ। ਜਿੱਦੀ ਦਾ ਉਲਟ ਸਹਿਮਤ ਨੂੰ ਅਸੀਂ ਟਿਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਇਸੇ ਪੈਰੇ ਦੇ ਪੰਜੇ ਸਵਾਲ ਆ ਜਿਹੜੇ ਉਹ ਕੰਪਲੀਟ ਹੋ ਗਏ। ਤਾਂ ਤੁਸੀਂ ਇਹਨੂੰ ਫੇਰ ਇੱਕ ਵਾਰੀ ਧਿਆਨ ਦੇ ਨਾਲ ਪੜ੍ਹ ਲੈਣਾ, ਪੜ੍ਹ ਕੇ ਪ੍ਰਸ਼ਨਾਂ ਦੇ ਉੱਤੇ ਵਿਚਾਰ ਲੈਣਾ ਹੈ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।